ਨਾ ਮੇਜਰ ਸਿੰਘ ਬਾਜਵਾ ਜੀ ਪਿੰਡ ਹਰਦੂ ਬਠਵਾਲਾ ਮੈਂ ਇਥੋਂ ਲੰਘ ਰਿਹਾ ਸੀ ਦਰੰਗਲੇ ਰੋਡ ਤੋਂ ਤੇ ਦੂਰੋਂ ਵੇਖਿਆ ਅਗਧੀਆਂ ਲਪਟਾਂ ਨਿਕਲ ਰਹੀਆਂ ਹੈਗੀਆਂ ਤੇ ਅੱਗ ਲੱਗੀ ਵੇਖ ਕੇ ਮੈਂ ਗੱਡੀ ਵਾਲ ਨੂੰ ਆ ਗਿਆ ਉੱਥੇ ਆ ਕੇ ਵੇਖਿਆ ਬਈ ਗੱਡੀ ਮੇਰੇ ਨਾਲ ਦੇ ਪਿੰਡ ਦਾ ਹੀ ਮੁੰਡਾ ਹੱਲੇ ਪਿੰਡ ਤੋਂ ਆ ਜੋ ਗਰਾਸਿਆਂ ਚਲਾ ਰਿਹਾ ਹੈਗਾ ਤੇ ਉਹਦੀਆਂ ਲੱਤਾਂ ਨੂੰ ਵੀ ਕਾਫੀ ਅੱਗ ਪਈ ਹੋਈ ਹੈ ਕਾਫੀ ਜ਼ਿਆਦਾ ਜ਼ਖਮ ਹੈ ਠੀਕ ਹੈ ਜੀ ਤੇ ਕਾਫੀ ਪਹਿਲਾਂ ਤਾਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪਰ ਪਟ્રોલ ਗੱਡੀ ਹੋਣ ਕਰਕੇ ਅੱਗ ਬਹੁਤ ਜ਼ਿਆਦਾ ਜ਼ੋਰ ਫੜ ਚੁੱਕੀ ਹੈਗੀ ਜਿਹਦੇ ਕਰਕੇ ਫਿਰ ਡਰਦਾ ਕੋਈ ਗੱਡੀ ਲੱਗੇ ਗਿਆ ਨਹੀਂ ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਆਪਾਂ ਫੋਨ ਕੀਤਾ ਸੀਗਾ ਤੇ ਧੰਨਵਾਦ ਕਰਦਾ ਜੀ ਫਾਇਰ ਬ੍ਰਿਗੇਡ ਵਾਲਿਆਂ ਦਾ ਜਿਹਨਾਂ ਨੇ ਫੋਨ ਕਰਨ ਤੋਂ ਛੇਤੀ ਬਾਅਦ ਹੀ ਗੱਡੀ ਉਹਨਾਂ ਦੀ ਵਾਹੇ ਆ ਗਈ ਪਰ ਪਟ્રોલ ਗੱਡੀ ਹੋਣ ਕਰਕੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਹੈ ਗੱਡੀ ਟੋਟਲ ਲਸ ਹੋ ਚੁੱਕੀ ਸੀ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਕਿਹੜੀ ਕੰਪਨੀ ਦੀ ਗੱਡੀ ਬਾਕਸ ਵਾਲਿਆਂ ਦੀ ਗੱਡੀ ਈ ਕਿ ਟਾਈਗਰ ਤੇ ਪਿੰਡ ਵਾਸੀਆਂ ਮਤਲਬ ਵੀ ਪੂਰਾ ਸਹਿਯੋਗ ਕੀਤਾ ਕਿ ਪਿੰਡ ਵਾਸੀਆਂ ਨੇ ਪਹਿਲਾਂ ਤਾਂ ਕਾਫੀ ਕੋਸ਼ਿਸ਼ ਕੀਤੀ ਹੈ ਜੀ ਅੱਗ ਬੁਝਾਣ ਦੀ ਪਰ ਪਟ્રોલ ਕਾਰ ਹੋਣ ਕਰਕੇ ਅੱਗ ਬਹੁਤ ਛੇਤੀ ਨਾਲ ਹੀ ਯ ਜੇ ਦੇ ਕਰਕੇ ਫਿਰ ਡਰਦਾ ਕੋਈ ਵੀ ਅਗਲਾ ਕਿ ਨਹੀਂ ਜਾ ਰਿਆ ਤੇ ਫਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ ਹੀਗਾ ਉਹਨਾਂ ਨੇ ਬਹੁਤ ਛੇਤੀ ਵਜ ਆਪਣੀ ਗੱਡੀ ਭੇਜੀ ਦਿੱਤੀਗੀ ਪਰ ਫਿਰ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਗੱਡੀ ਸੜ ਕੇ ਸੁਆਹ ਹੋ ਚੁੱਕੀ ਸੀ ਕਿੰਨਾ ਕਿ ਨੁਕਸਾਨ ਹੋ ਗਿਆ ਗੱਡੀ ਦਾ ਜੀ 100% ਹੀ ਨੁਕਸਾਨ ਹੋ ਚੁੱਕਾ ਗੱਡੀ ਦਾ ਕੁਝ ਨਹੀਂ ਬਚਿਆ ਸੜ ਕੇ ਸੁਆਹ ਹੋ ਗਈ ਹੈ ਜੀ ਜੀ ਕਿ ਨਾ ਆਇਆ ਤੇ ਕੀ ਗੱਲਬਾਤ ਹੋਈ ਸਰੀ ਤੇ ਕਿਹੜੀ ਗੱਡੀ ਵੀ ਕਿੱਛੇ ਮੇ ਅੱਕ ਲੱਗੀ ਜੀ ਮੇਰਾ ਨਾਮ ਜਗਰਾਤ ਸਿੰਘ ਹੈ ਪਿੰਡ ਹੱਲਾ ਇਹ ਬੋਕਸ ਵੈਗਨ ਦੀ ਗੱਡੀ ਸੀ ਮੈਂ ਨਾ ਅੱਗੇ ਵੀ ਦੋ ਵਾਰੀ ਖਰਾਬ ਹੋ ਗਈ ਆ ਜੰਸੀ ਸੀ ਕੰਪਲੇਨਟ ਕੀਤੀ ਸਾਰਾ ਕੰ ਇਤੋਂ ਮੈਂ ਪਿੰਡੋਂ ਨਿਕਲਿਆ ਤੇ ਪਿੱਛੇ ਮੁੰਡਾ ਦੇਖਣ ਡੇ ਮੜਿਆ ਧੂਆਂ ਨਿਕਲਿਆ ਤੇ ਮੇਰੇ ਆਹ ਲੱਤ ਲੱਗੇ ਵੀ ਗੇਰ ਤੇ ਜਿਹੜਾ ਥੱਲੇ ਧੂਆਂ ਆਇਆ ਤੇ ਮੈਂ ਅੱਗੋ ਜਾ ਕੇ ਬੋਨਟ ਖੋਲ੍ਹਿਆ ਜਾਣ ਕੇ ਤਮਾਕਾ ਪਿਆ ਅਕਦਾ ਤੇ ਗੱਡੀ ਸੜ ਗਈ ਮੇਰੇ ਆਹ ਗੁੱਗ ਪੈ ਗਈ ਮੇਰੇ ਰੱਤ ਤੇ ਟੋਕਾ ਹੋਇਆ ਜੀ ਮੋਕੇ ਤੇ ਕੋਈ ਲੋਕ ਆਏ ਫਿਰ ਮੋਕੇ ਤੇ ਸਾਰਾ ਪਿੰਡ ਕੱਟਾ ਹੋਇਆ ਜੀ ਨਾਲ ਹੈ ਸਾਰਾ ਪਿੰਡ ਬੜੀ ਨਸਰ ਜਾਨ ਬਚਾਈ ਪਿੰਡ ਸਾਰਾ ਨਾਲ ਕੀ ਕਹਿਣਾ ਚਾਹੋਗੇ ਜੇ ਮੇਰੇ ਕੰਪਨੀ ਦੇ ਵਿੱਚ ਕਹਿਣਾ ਹੈ ਗੱਡੀ ਜਦੋਂ ਕੰਪਨੀ ਨੂੰ ਕੀ ਕਹਿਣਾ ਮੈਂ ਕੰਪਨੀ ਕਿਹੜਾ ਜਾਣ ਕੇ ਕਰਦੀ ਏ ਆ ਨੁਸਾਨ ਚਲੋ ਬਚਾਅ ਹੋ ਗਿਆ ਇੰਨੀ ਹੀ ਬੜੀ ਜਾਨ ਬਚ ਗਈ ਏ ਕੋਲ ਗਈ ਸੀ ਤੇ ਕੀ ਕਾਲਜ ਰੋਡ ਤੇ ਪੱਠੇ ਦੇ ਕੋਲ ਅੱਗ ਲੱਗੀ ਏ ਗੱਡੀ ਨੂੰ ਆਪਾਂ ਉਸੇ ਵਾਲੇ ਗੱਡੀ ਲੈ ਕੇ ਨਿਕਲ ਗਏ ਚਾਰ ਤੋਂ ਪੰਜ ਪੰਜ ਮਿੰਟ ਦੇ ਵਿੱਚ ਗੱਡੀ ਇੱਥੇ ਪਹੁੰਚ ਗਈ ਤੇ ਅੱਗ ਤੇ ਕਾਬੂ ਪਾ ਗਿਆ ਪਾ ਲਿਆ ਗੱਡੀ ਤੇ ਟੋਟਲੀ ਐਕਸਾਬਦੀ ਹੋ ਗਈ ਏ ਸਾਰੀ ਗੱਡੀ ਨੂੰ ਅੱਗ ਲੱਗੀ ਹੋਈ ਸੀ